ਸਤਨਾਮ ਸ੍ਰੀ ਵਾਇਗੁਰੂ ਸਾਹਿਬ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚਉਪਈ ਹਮਰੇ ਕਰੋ ਹਾ ਦੈ ਰਚਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮਨ ਰਹਿ ਅਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਾਮਰੇ ਦੁਸਤ ਸਵੈ ਤੁਮ ਕਾ ਵਾਪਹਾ ਦੇ ਮਾਹਿ ਬਚਾਵਸ ਕਿਬ ਸੈ ਮੋਰ ਪਰਵਾਰਾ ਸੇਵਕ ਸਿਖ ਸਵੈ ਕਰਤਾਰਾ ਮੋਰ ਛਾ ਨਿਜ ਕਰਦੈ ਕਰਿਐ ਸਭੈ ਰਣ ਕੋ ਆਸੰਗਰੀਐ ਪੂਰਨ ਹੋਇ ਹਮਾਰੇ ਆਸਾ ਤੁਰਪਜਨ ਕੀ ਰਹਿ ਪਿਆਸਾ ਤੁਮੈ ਸਾੜ ਕੋਈ ਅਵਰਣ ਧਿਆਉ ਜੋ ਵਰਚਉ ਸੁ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰਿਐ ਚੰਚਨ ਸੁੱਤਰ ਹਮਾਰੇ ਮਾਰੀਐ ਆਪਹਾ ਦੇਮ ਜੈ ਬਰੀਐ ਮਰਣ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁਜੋ ਕਰਿ ਰੱਚਾ ਰਾਖ ਲਿਓ ਮੋਇ ਰਾਖਣ ਹਾਰੇ ਸਾਇ ਸੰਤ ਸਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤਤ ਮਹੋਪਰੇ ਚਤੁਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਖਤਰਾ ਕਾਲ ਪਾਏ ਸ਼ਿਵ ਜੋ ਉਤਰਾ ਕਾਲ ਪਾਏ ਕਰਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਣ ਕਾਲ ਜੋਗੀ ਸਿਵ ਕੀਓ ਭੇਦ ਰਾਜ ਬ੍ਰਹਮਾ ਜੋਤੀਓ ਜਵਣ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਣ ਕਾਲ ਸਭ ਜਗਤ ਬਣਾਇਓ ਦੇਵ ਦੇਤ ਜਛਨੇ ਉਪਜਾਇਓ ਆਦੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੇ ਕੋ ਮਾਰੀ ਸਕਲ ਪ੍ਰਜਾ ਜਨ ਆਪ ਸਵਾਰੇ ਸਿਵ ਕਣ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਪੁਰੇ ਕੀ ਪੀਰ ਪਛਾਨਤ ਚਿੱਟੇ ਤੇ ਕੁੰਚਰ ਅਸਤੁੱਲਾ ਸੱ퍼 ਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬ ਯੁਦ ਕਰਖ ਕਰਾ ਕਰਤਾਰਾ ਪ੍ਰਜਾ ਤਰ ਤਪ ਦੇ ਅਪਾਰਾ ਜਬਿਆ ਕਰਖ ਕਰਤ ਹੋ ਕਬਹੁ ਤੁਮ ਮੈਂ ਮਿਲਤ ਦੇ ਤਰਸ ਬਹੁ ਜਿਤੇ ਬਦਨ ਸ੍ਰਿਸ਼ਟ ਸਭ ਧਾਰੈ ਆਪਿ ਆਪਣੇ ਬੂਝ ਉਚਾਰੈ ਤੁਮ ਸਭ ਹੀ ਤੇਰ ਇੰਦ੍ਰਾਲਮ ਜਾਣਤ ਬੇਦ ਭੇਦ ਅਰਿਆਲਮ ਨਰੰਕਾਰ ਨਿਰਪਿਕਾ ਅੰਦਰ ਲਾਂਬਿਆਦ ਅਨੀਲ ਅਨਾਦ ਸੰਬ ਤਾਕਾ ਮੂੜ ਉਚਾਰਤ ਪੇਦਾ ਜਾਕੋ ਪੇਵਨ ਪਾਵਤ ਬੇਦਾ ਤਾਕੋ ਕਰਪਾ ਹਨਨ ਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਭ ਨਿਰੰਕਾਰ ਕਾ ਚਿੰਤਨੈ ਪਿਵਾ ਆਪੇ ਆਪਣੇ ਬੁੱਧ ਹੈ ਜੇਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਤੁਮਰਾ ਲਖਣਾ ਜਾਏ ਪਸਾਰਾ ਕੇ ਵਿਦ ਸਜਾ ਪ੍ਰਤਮ ਸੰਸਾਰਾ ਏ ਕੈ ਰੂਪਾ ਨੁਕਸਰੂਪਾ ਰੰਕ ਪਇਓ ਰਾਪ ਕਹੀ ਭੂਪਾ ਅੰਡਜ ਜੇਰਜ ਸੇ ਤਜ ਕਿੰਨੇ ਉਤਪੁਜ ਖਾਨ ਬਹੁ ਰਚ ਦਿਨੇ ਕਉ ਫੁਲ ਰਾਜਾ ਬੈਠਾ ਕਉ ਸਿੰਮਪ ਸੰਕਰ ਕੈਠਾ ਸਗਰੀ ਸ੍ਰਿਸ਼ਟ ਦਿਖਾਇ ਚੰਪਵਾ ਜੁਗਾ ਸਰੂਪ ਸਿਆਮ ਪਵਾ ਔਰ ਰੱਛਾ ਮੇਰੀ ਤੁਮ ਕਰੋ ਸਿੱਖੋ ਭਾਰਾ ਸਿਕ ਸੰਗਰੋ ਦੁਸ਼ਟ ਚੇਤੇ ਉਟਵਤ ਉਤਪਤਾ ਸਕਲ ਮਲੇਚ ਕਰੋ ਰਣ ਘਾਤਾ ਜੀ ਅਸ ਤੁਝ ਤਵ ਸਰਨੀ ਪਰੇ ਤਿਨਕੇ ਦੁਸ਼ਟ ਦੁਖਹਿ ਤਵੇ ਮਰੇ ਪੁਰਖ ਜਵਣ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸੁਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਾਲ ਨਿਕਨ ਐਹ ਰੱਛਾ ਐ ਤੈਂ ਸਭ ਕਾਲਾ ਦੁਸ਼ਟ ਰਿਸ਼ ਟਰੇ ਤਤਕਾਲਾ ਕ੍ਰਿਪਾ ਦ੍ਰਿਸ਼ਟ ਤਨ ਜੈਨ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿੱਧ ਸਿਧ ਕਰਮੋ ਸਭ ਹੋਏ ਦੁਸ਼ਟ ਸਾਸ ਵੈਸ ਕੈ ਨਾ ਕੋਈ ਏਕ ਬਾਰ ਜਿੰਤ ਮੈਂ ਸੰਭਾਰਾ ਕਾਲ ਵਾਸਤੇ ਤਾਹੇ ਬਾਰਾ ਜਨਰ ਨਾਮ ਤੇ ਹਾਰੋ ਕਾਹ ਦਾਰ ਦੁਸ਼ਟ ਦੋਖ ਤੇ ਰਹਾ ਖੜਕ ਕੇਤ ਮੈਂ ਸਰਨ ਤਿਹਾਰੀ ਆਪ ਹਾ ਲੈ ਹੋ ਬਾਰੇ ਸਰ ਟੋਰ ਮੋ ਸਾਇ ਦੁਸ਼ਟ ਦੋਖ ਤੇ ਲਿਓ ਬਚਾਈ ਖੜਕ ਕੇਤ ਮੈਂ ਸਰਨ ਤੇ ਹਾਰੇ ਆਪ ਹਾਦ ਲੈ ਹੋ ਬਾਰੀ ਸਰ ਟੋਰ ਮੋਹ ਸਾਇ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਇੱਕ ਓੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਰੋ ਦਾਇਰ ਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹਿ ਅਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵੈ ਤੁਮ ਕਾ ਵਾਪਹਾ ਦੇ ਮੋਹਿ ਬਚਾਵ ਕਿਬਸੈ ਮੋਰ ਪਰਵਾਰਾ ਸੇਵਕ ਸਖ ਸਵੈ ਕਰਤਾਰਾ ਮੋਰ ਛਾ ਨਿਜ ਕਰਦੇ ਕਰੀਐ ਸਭੈ ਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੇ ਆਸਾ ਤੁਰਪ ਜਨ ਕੀ ਰਹਿ ਪਿਆਸਾ ਤਮੇ ਛਾੜ ਕੋਈ ਅਵਰਣ ਧਿਆਉ ਜੋ ਵਰਚਉ ਸੁ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਆ ਚੰਚਨ ਸੁੱਤਰ ਹਮਾਰੇ ਮਾਰੀ ਐ ਆਪ ਹਾਦੈ ਮਜੈ ਬਰੀਐ ਮਰਣ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁ ਜੋ ਕਰਿ ਰੱਚਾ ਰਾਖ ਲਿਓ ਮੋਇ ਰਾਖਣ ਹਾਰੇ ਸਾਇ ਸੰਤ ਸਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤੁਮ ਹੋ ਪਰੇ ਚਤਰ ਦਸਕੰਤਾ ਕਾਲ ਪਾਇ ਬ੍ਰਹਮਾ ਬਕਤਰਾ ਕਾਲ ਪਾਇ ਸ਼ਿਵ ਜੋ ਉਤਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਣ ਕਾਲ ਜੋਗੀ ਸਿਵ ਕੀਓ ਭੇਦ ਰਾਜ ਬ੍ਰਹਮਾ ਜੋਤੀਓ ਜਵਣ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਣ ਕਾਲ ਸਭ ਜਗਤ ਬਣਾਇਓ ਦੇਵ ਦੇਤ ਜਛਨੇ ਅਪਜਾਇਓ ਆਦੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੇ ਕੋ ਮਾਰੇ ਸਕਲ ਪ੍ਰਜਾ ਜਨ ਆਪ ਸਵਾਰੇ ਸਿਵਕਣ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਪੁਰੇ ਕੀ ਪੀਰ ਪਛਾਨਤ ਚਿੱਟੇ ਤੇ ਕੁੰਚਰ ਅਸਤੁਲਾ ਸਭਰਿ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਪਿਓ ਤੇ ਕਰਕ ਕਰਾ ਕਰਤਾਰਾ ਪ੍ਰਜਾ ਤਰਤਪ ਦੇ ਅਪਾਰਾ ਜਪਿਆ ਕਰਕ ਕਰਤਹੁ ਕਬਹੁ ਤੁਮ ਮੈ ਮਿਲਤ ਦੇ ਦਰਸ ਬਹੁ ਜੇ ਤੇ ਬਦਨ ਸ੍ਰਿਸ਼ਟ ਸਭ ਧਾਰੈ ਆਪਿ ਆਪਣੇ ਬੂਜ ਉਚਾਰੈ ਤੁਮ ਸਭ ਹੀ ਤੇ ਰ ਇੰਦ੍ਰਾਲਮ ਜਾਣਤ ਬੇਦ ਭੇਦ ਹਰਿ ਆਲਮ ਦ੍ਰੰਕਾਰ ਨਿਰਪਿਕਾ ਅੰਦਰ ਲਾਂਬਿ ਆਦੈ ਨੀਲ ਅਨਾਦ ਸੰਬ ਤਾਕਾ ਮੂੜ ਉਚਾਰਤ ਪੇਦਾ ਜਾਕੋ ਪੇਵਨ ਪਾਵਤ ਬੇਦਾ ਤਾ ਕੋ ਕਰਪਾ ਹਨ ਨਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿ ਤ ਸਦਾ ਸੁ ਨਿਰੰਕਾਰ ਕਾ ਚਿੰਤ ਨੈ ਪਿਵਾ ਆਪੇ ਆਪਣੇ ਬੁੱਧ ਹੈ ਜੇਤੀ ਬਰਨਤ ਪਿੰਨ ਪਿੰਨ ਤੋਇ ਤੇਤੀ ਤੁਮਰਾ ਲਖਨਾ ਜਾਏ ਪਸਾਰਾ ਕੇ ਵਿਦ ਸਜਾ ਪ੍ਰਥਮ ਸੰਸਾਰਾ ਏ ਕੈ ਰੂਪਾ ਨੁਕਸਰੂਪ ਰੰਕ ਪਇਉ ਰਾਪ ਕਹੀ ਭੂਪਾ ਅੰਡਜ ਜੇਰਜ ਸੇ ਤਜ ਕਿੰਨੇ ਉਤਪਜ ਖਾਨ ਬਹੁ ਰਚ ਦਿਨੇ ਕਉਹ ਰਾਜਹਿ ਬੈਠਾ ਕਉ ਸਿੰਪ ਸੰਕਰ ਕੈਠਾ ਸਗਰੀ ਸ੍ਰਿਸ਼ਟ ਦਿਖਾਇ ਚੰਪਵਾਜੁਗਾ ਸਰੂਪ ਸਿਆਮ ਪਵਾ ਅਵਰਖਾ ਮੇਰੀ ਤੁਮ ਕਰੋ ਸਿਖੋ ਭਾਰਸਿਖ ਸੰਗਰੋ ਦੁਸ਼ਟ ਚੇਤੇ ਉਟਵਤ ਉਤਪਾਤਾ ਸਕਲ ਮਲੇਚ ਕਰੋ ਰਣ ਘਾਤਾ ਜੀ ਅਸ ਤੁਜ ਤਵ ਸਰਨੀ ਪਰੇ ਤਿਨਕੇ ਦੁਸ਼ਟ ਦੁਖੈ ਤਵੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸੁਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਾਲ ਨਿਕਨ ਐ ਹੈ ਰਚਾਏ ਤੈਂ ਸਭ ਕਾਲਾ ਦੁਸ਼ਟ ਰਿਸ਼ ਟਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਇ ਨ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿੱਧ ਸਿੱਧ ਕਰਮੋ ਸਭ ਹੋਏ ਦੁਸ਼ਟ ਸਾਸ ਵੈ ਸਕੈ ਨਾ ਕੋਈ ਇਕ ਬਾਰ ਜਿੰਤ ਮੈਂ ਸੰਭਾਰਾ ਕਾਲ ਫਾਸਤੇ ਤਾਹੇ ਬਾਰਾ ਜਿੰਨਰ ਨਾਮ ਤੇ ਹਾਰੋ ਕਾਹ ਦਾਰੇ ਦੁਸ਼ਟ ਦੁਖ ਤੇ ਰਹਾ ਖੜਗ ਕੇਤ ਮੈਂ ਸਰਣ ਤੇ ਹਾਰੇ ਆਪਹਾ ਦੇ ਲਿਓ ਬਾਰੀ ਸਰਵ ਟੋਰ ਮੋਹ ਸਾਜ ਦੁਸ਼ਟ ਦੋਗ ਤੇ ਲਿਓ ਬਚਾਈ ਖੜਗ ਕੇਤ ਮੈਂ ਸਰਣ ਤੇ ਹਾਰੇ ਆਪਹਾ ਦੇ ਲਿਓ ਬਾਰੀ ਸਰਵ ਟੋਰ ਮੋਹ ਸਾਜ ਦੁਸ਼ਟ ਦੋਗ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਰੋ ਦਾਇਰ ਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵੈ ਤੁਮ ਕਾ ਵਾਪਹਾ ਦੇ ਮੋਹਿ ਬਚਾਵ ਕਿਬਸੈ ਮੋਰ ਪਰਵਾਰਾ ਸੇਵਕ ਸਿਖ ਸਵੈ ਕਰਤਾਰਾ ਮੋਰ ਛਾ ਨਿਜ ਕਰਦੇ ਕਰੀਐ ਸਭੈ ਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੇ ਆਸਾ ਤੁਰਪਜਨ ਕੀ ਰਹਿ ਪਿਆਸਾ ਦਮੇ ਛਾੜ ਕੋਈ ਅਵਰਣ ਧਿਆਉ ਜੋ ਵਰਚਉ ਸੁ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਆ ਚੁੰਚਨ ਸੁੱਤਰ ਹਮਾਰੇ ਮਾਰੀ ਐ ਆਪ ਹਾਦੈ ਮੁਝੈ ਬਰੀਐ ਮਰਣ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁਜੋ ਕਰਿ ਰੱਚਾ ਰਾਖ ਲਿਓ ਮੋਇ ਰਾਖਣ ਹਾਰੇ ਸਾਇ ਸੰਤ ਸਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤੁਮਹੋ ਪਰੇ ਚਤਰ ਦਸਕੰਤਾ ਕਾਲ ਪਾਏ ਬ੍ਰਹਮਾ ਬਖਤਰਾ ਕਾਲ ਪਾਏ ਸ਼ਿਵ ਜੋ ਉਤਰਾ ਕਾਲ ਪਾਏ ਕਰਬਿ ਸੰ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਣ ਕਾਲ ਜੋਗੀ ਸ਼ਿਵ ਕੀਓ ਭੇਦ ਰਾਜ ਬ੍ਰਹਮਾ ਜੋਥੀਓ ਜਵਣ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਣ ਕਾਲ ਸਭ ਜਗਤ ਬਣਾਇਓ ਦੇਵ ਦੇਤ ਜਛਨੇ ਉਪਜਾਇਓ ਆਦੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੇ ਕੋ ਮਾਰੇ ਸਕਲ ਪ੍ਰਜਾ ਜਨ ਆਪ ਸਵਾਰੇ ਸਿਵਕਣ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਪੁਰੇ ਕੀ ਪੀਰ ਪਛਾਨਤ ਚਿੱਟੇ ਤੇ ਕੁੰਚਰ ਅਸਤੁੱਲਾ ਸੱਪਰਿ ਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਪਿਉ ਤੇ ਕਰਕ ਕਰਾ ਕਰਤਾਰਾ ਪ੍ਰਜਾ ਤਰ ਤਪ ਦੇ ਅਪਾਰਾ ਜਪਿਆ ਕਰਕ ਕਰਤ ਹੋ ਕਬਹੁ ਤੁਮ ਮੈਂ ਮਿਲਤ ਦੇ ਤਰ ਸਭੂ ਜੇ ਤੇ ਬਦਨ ਸ੍ਰਿਸ਼ਟ ਸਭ ਧਾਰੈ ਆਪਿ ਆਪਣੇ ਬੂਜ ਉਚਾਰੈ ਤੁਮ ਸਭ ਹੀ ਤੇ ਰ ਇੰਦ੍ਰਾਲਮ ਜਾਣਤ ਬੇਦ ਭੇਦ ਹਰਿ ਆਲਮ ਦ੍ਰੰਕਾਰ ਨਿਰਪਿਕਾ ਅੰਦ ਲਾਂਬਿਆਦ ਨੀਲ ਅਨਾਦ ਸੰਬ ਤਾਕਾ ਮੂੜ ਉਚਾਰਤ ਪੇਦਾ ਜਾ ਕੋ ਪੇਵਨ ਪਾਵਤ ਬੇਦਾ ਤਕੋ ਕਰਪਾ ਹਨਨ ਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿ ਤ ਸਦਾ ਸੁ ਨਿਰੰਕਾਰ ਕਾ ਚਿੰਤਨੈ ਪਿਵਾ ਆਪੇ ਆਪਣੇ ਬੁੱਧ ਹੈ ਜੇਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਤੁਮਰਾ ਲਖਨਾ ਜਾਏ ਪਸਾਰਾ ਕੇ ਵਿਦਿ ਸਜਾ ਪ੍ਰਥਮ ਸੰਸਾਰਾ ਏ ਕੈ ਰੂਪਾ ਨੁਖਸ ਰੂਪਾ ਰੰਕ ਪਇਓ ਰਾਪ ਕਹੀ ਭੂਪਾ ਅੰਡਜ ਜੀਰਜ ਸੇ ਤਜ ਕਿੰਨੇ ਉਤਪੁਜ ਖਾਨ ਬਹੋਰਜ ਦਿਨੇ ਕਾਉ ਫੁਲ ਰਾਜਾ ਬੈਠਾ ਕਾਉ ਸਿੰਪ ਸੰਕਰੇ ਕੈਠਾ ਸਗਰੀ ਸ੍ਰਿਸ਼ਟ ਦਿਖਾਇ ਚੰਪਵਾ ਜੁਗਾ ਸਰੂ ਸਿਆਮ ਪਵਾ ਅਵ ਰਖਾ ਮੇਰੀ ਤੁਮ ਕਰੋ ਸਿਖੋ ਭਾਰਾ ਸਖ ਸੰਗਰੋ ਦੁਸ਼ਟ ਚੇਤੇ ਉਟਵਤ ਉਤਪਾਤਾ ਸਕਲ ਮਲੇਚ ਕਰੋ ਰਣ ਘਾਤਾ ਜੀ ਅਸ ਤੁਜ ਤਵ ਸਰਨੀ ਪਰੇ ਤਿਨਕੇ ਦੁਸ਼ਟ ਦੁਖੈ ਤਵੈ ਮਰੇ ਪੁਰਖ ਜਵਣ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸੁਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਾਲ ਨਿਕਨ ਐ ਹੈ ਰੱਛਾਏ ਤਾਂ ਸਭ ਕਾਲਾ ਦੁਸ਼ਟ ਰਿਸ਼ਟ ਟਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਇ ਨ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿੱਧ ਸਿਧ ਕਰਮੋ ਸਭ ਹੋਏ ਦੁਸ਼ਟ ਸਾ ਸਵੈ ਸਕੇ ਨਾ ਕੋਈ ਇਕ ਬਾਰ ਜਿੰਤ ਮੈਂ ਸੰਭਾਰਾ ਕਾਲ ਫਾਸਤੇ ਤਾਹੇ ਬਾਰਾ ਜੰਨਰ ਨਾਮ ਤੇ ਹਾਰੋ ਕਾਹ ਦਾਰੇ ਦੁਸ਼ਟ ਦੁਖ ਤੇ ਰਹਾ ਖੜਕ ਕੇਤ ਮੈਂ ਸਰਣ ਤੇ ਹਾਰੇ ਆਪ ਹਾਦ ਲੈ ਹੋ ਬਾਰੀ ਸਰ ਉਟੌਰ ਮੋਹ ਸਾਇ ਦੁਸ਼ਟ ਦੋਗ ਤੇ ਲਿਓ ਬਚਾਈ ਖੜਕ ਕੇਤ ਮੈਂ ਸਰਣ ਤੇ ਹਾਰੇ ਆਪ ਹਾਦ ਲੈ ਹੋ ਬਾਰੀ ਸਰ ਉਟੌਰ ਮੋਹ ਸਾਇ ਦੁਸ਼ਟ ਦੋਗ ਤੇ ਲਿਓ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ੴ ਸਤਿਗੁਰ ਪ੍ਰਸਾਦ ਕਾ ਬਿਉ ਬਾਚ ਬੇਣਤੀ ਚੋਪਈ ਹਮਰੇ ਕਰੋ ਦੈ ਰਚਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵੈ ਤੁਮ ਕਾ ਵਾਪਹਾ ਦੇ ਮੋਹਿ ਬਚਾਵਸ ਕਿਬਸੈ ਮੋਰ ਪਰਵਾਰਾ ਸੇਵਕ ਸਖ ਸਵੈ ਕਰਤਾਰਾ ਮੋਰਛਾ ਨਿਜ ਕਰਦੈ ਕਰਿਐ ਸਭੈ ਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੇ ਆਸਾ ਤੋਰਪਜਨ ਕੀ ਰਹਿ ਪਿਆਸਾ ਦਮੇ ਸਾੜ ਕੋਈ ਅਵਰਣ ਧਿਆਉ ਜੋ ਵਰਚਉ ਸੁਤੰਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਆ ਚੁਣ ਚੁਣ ਸੁੱਤਰ ਹਮਾਰੇ ਮਾਰੀ ਐ ਆਪ ਹਾਦੈ ਮੁਜੈ ਬਰੀਐ ਮਰਣ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁਜੋ ਕਰਿ ਰੱਚਾ ਰਾਖ ਲਿਓ ਮੋਇ ਰਾਖਣ ਹਾਰੇ ਸਾਇ ਸੰਤ ਸਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤਤ ਮਹਾਂਪੁਰੇ ਚਤਰ ਦਸਕੰਤਾ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸ਼ਿਵ ਜੋ ਉਤਰਾ ਕਾਲ ਪਾਇ ਕਰਬਿ ਸੰ ਪ੍ਰਕਾਸ਼ ਸਕਲ ਕਾਲ ਕਾ ਕੀ ਆਤਮਾ ਸਾ ਜਵਣ ਕਾਲ ਜੋ ਕੀ ਸ਼ਿਵ ਕੀਓ ਭੇਦ ਰਾਜ ਬ੍ਰਹਮਾ ਜੋਥਿਓ ਜਵਣ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਣ ਕਾਲ ਸਭ ਜਗਤ ਬਣਾਇਓ ਦੇਵ ਦੇਤ ਜਛਨੇ ਉਪਜਾਇਓ ਆਦੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੇ ਕੋ ਮਾਰੇ ਸਕਲ ਪ੍ਰਜਾ ਜਨ ਆਪ ਸਵਾਰੇ ਸਿਵਕਣ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਪੁਰੇ ਕੀ ਪੀਰ ਪਛਾਨਤ ਚਿੱਟੇ ਤੇ ਕੁੰਚਰ ਅਸਤੁੱਲਾ ਸਭ ਪ੍ਰੇਰਿ ਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਪਿਉ ਤੇ ਕਰਕ ਕਰਾ ਕਰਤਾਰਾ ਪ੍ਰਜਾ ਤਰਤਪ ਦੇ ਅਪਾਰਾ ਜਪਿਆ ਕਰਕ ਕਰਤ ਹੋ ਕਬਹੁ ਤੁਮੈ ਮਿਲਤ ਦੇ ਤਰਸ ਬਹੁ ਜਿਤੇ ਬਦਨ ਸ੍ਰਿਸ਼ਟ ਸਭ ਧਾਰੈ ਆਪਿ ਆਪਣੇ ਬੂਜ ਉਚਾਰੈ ਤੁਮ ਸਭ ਹੀ ਤੇਰ ਇੰਦ੍ਰਾਲਮ ਜਾਣਤ ਬੇਦ ਭੇਦ ਹਰਿ ਆਲਮ ਦ੍ਰੰਕਾਰ ਨਿਰਪਿਕਾ ਅੰਦਰ ਲਾਂਬਿ ਆਦ ਅਨੀਲ ਅਨਾਦ ਸੰਬ ਤਾਕਾ ਮੂੜ ਉਚਾਰਤ ਪੇਦਾ ਜਾ ਕੋ ਪੇਵਨ ਪਾਵਤ ਬੇਦਾ ਤਕੋ ਕਰਪਾ ਹਨਨਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਤਸਦਾ ਸਵ ਨਿਰੰਕਾਰ ਕਾ ਚਿੰਤਨ ਨੈ ਪਿਵਾ ਆਪੇ ਆਪਣੇ ਬੁੱਧ ਹੈ ਜੇਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਤੁਮਰਾ ਲਖਨਾ ਜਾਏ ਪਸਾਰਾ ਕੇ ਵਿਦ ਸਜਾ ਪ੍ਰਥਮ ਸੰਸਾਰਾ ਏ ਕੈ ਰੂਪਨ ਉਪਸਰੂਪ ਰੰਕ ਪਇਓ ਰਾਪ ਕਹੀ ਭੂਪਾ ਅੰਡਜ ਜੇਰਜ ਸਿਤਜ ਕਿੰਨੇ ਉਤਪੁਜ ਖਾਨ ਬਹੁ ਰਚ ਦਿਨਨੇ ਕਉ ਰਾਜਾ ਬੈਠਾ ਕਉ ਸਿੰਪ ਸੰਕਰ ਕੈਠਾ ਸਗਰੀ ਸ੍ਰਿਸ਼ਟ ਦਿਖਾਇ ਚੰਪਵਾਜੁਗਾ ਸਰਵ ਸਿਆਮ ਪਵਾ ਅਵ ਰਖਾ ਮੇਰੀ ਤੁਮ ਕਰੋ ਸਿਖੋ ਭਾਰਾ ਸਖ ਸੰਗਰੋ ਦੁਸ਼ਟ ਜੀਤ ਉਟਵਤ ਉਤਪਤਾ ਸਕਲ ਮਲੇਚ ਕਰੋ ਰਣ ਘਾਤਾ ਜੀ ਅਸ ਤੁਜ ਤਵ ਸਰਨੀ ਪਰੇ ਤਿਨਕੇ ਦੁਸ਼ਟ ਦੁਖੈ ਤਵੈ ਮਰੇ ਪੁਰਖ ਜਵਣ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸੁਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਾਲ ਨਿਕਨੈ ਐ ਹੈ ਰਚਾਏ ਤਾਂ ਸਭ ਕਾਲਾ ਦੁਸ਼ਟ ਰਿਸ਼ ਟਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਇ ਨ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿੱਧ ਸਿਧ ਕਰਮੋ ਸਭ ਹੋਏ ਦੁਸ਼ਟ ਸਾਸ ਵੈ ਸਕੈ ਨਾ ਕੋਈ ਇਕ ਬਾਰ ਜਿੰਤ ਮੈਂ ਸੰਭਾਰਾ ਕਾਲ ਵਾਸਤੇ ਤਾਹੇ ਬਾਰਾ ਜੰਨਰ ਨਾਮ ਤਿਹਾਰੋ ਕਾਹ ਦਾਰੇ ਦੁਸ਼ਟ ਦੋਖ ਤੇ ਰਹਾ ਖੜਕ ਕੇਤ ਮੈਂ ਸਰਣ ਤੇ ਹਾਰੇ ਆਪਹਾ ਦੇ ਲਿਓ ਬਾਰੀ ਸਰ ਉਟੌਰ ਮੋਹ ਸਾਜ ਦੁਸ਼ਟ ਦੋਗ ਤੇ ਲਿਓ ਬਚਾਈ ਖੜਕ ਕੇਤ ਮੈਂ ਸਰਣ ਤੇ ਹਾਰੇ ਆਪਹਾ ਦੇ ਲਿਓ ਬਾਰੀ ਸਰ ਉਟੌਰ ਮੋਹ ਸਾਜ ਦੁਸ਼ਟ ਦੋਗ ਤੇ ਲਿਓ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ੴ ਸਤਿਗੁਰ ਪ੍ਰਸਾਦਿ ਕਬਿਉ ਬਾਚ ਬੇਨਤੀ ਚੋਪਈ ਹਮਰੇ ਕਰੋ ਹਾ ਦੈ ਰਚਾ ਪੂਰਨ ਹੋਏ ਚਤ ਕੀ ਇੱਛਾ ਤਵ ਚਰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵੈ ਤੁਮ ਕਾ ਵਾਪਹਾ ਦੇ ਮੋਹਿ ਬਚਾਵਸ ਕਿਬ ਸੈ ਮੋਰ ਪਰਵਾਰਾ ਸੇਵਕ ਸਖ ਸਵੈ ਕਰਤਾਰਾ ਮੋਰਛਾ ਨਿਜ ਕਰਦੇ ਕਰੀਐ ਸਬੈ ਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੇ ਆਸਾ ਤੋਰਪਜਨ ਕੀ ਰਹਿ ਪਿਆਸਾ ਤਮੇ ਛਾੜ ਕੋਈ ਅਵਰਣ ਧਿਆਉ ਜੋ ਵਰਚਉ ਸੁ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਆ ਚੰਚਨ ਸੁੱਤਰ ਹਮਾਰੇ ਮਾਰੀ ਐ ਆਪ ਹਾਦੈ ਮੁਝੈ ਬਰੀਐ ਮਰਣ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁਜੋ ਕਰਿ ਰੱਚਾ ਰਾਖ ਲਿਓ ਮੋਇ ਰਾਖਣ ਹਾਰੇ ਸਾਇ ਸੰਤ ਸਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤਤ ਮਹੋਪਰੇ ਚਤਰ ਦਸਕੰਤਾ ਕਾਲ ਪਾਏ ਬ੍ਰਹਮਾ ਬਖਤਰਾ ਕਾਲ ਪਾਏ ਸ਼ਿਵ ਜੋ ਉਤਰਾ ਕਾਲ ਪਾਏ ਕਰਬਿ ਸੰ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਣ ਕਾਲ ਜੋਗੀ ਸਿਵ ਕੀਓ ਭੇਦ ਰਾਜ ਬ੍ਰਹਮਾ ਜੋਤੀਓ ਜਵਣ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਣ ਕਾਲ ਸਭ ਜਗਤ ਬਣਾਇਓ ਦੇਵ ਦੇਤ ਜਛਨੇ ਉਪਜਾਇਓ ਆਦੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੇ ਕੋ ਮਾਰੀ ਸਕਲ ਪ੍ਰਜਾ ਜਨ ਆਪ ਸਵਾਰੇ ਸਿਵਕਣ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਪੁਰੇ ਕੀ ਪੀਰ ਪਛਾਨਤ ਚਿੱਟੇ ਤੇ ਕੁੰਚਰ ਅਸਤੁੱਲਾ ਸਭ ਪ੍ਰੇਰਿ ਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਪਿਓ ਤੇ ਕਰਖ ਕਰਾ ਕਰਤਾਰਾ ਪ੍ਰਜਾ ਤਰਤਬ ਦੇ ਅਪਾਰਾ ਜਪਿਆ ਕਰਖ ਕਰਤ ਹੋ ਕਬਹੁ ਤੁਮ ਮੈ ਮਿਲਤ ਦੇ ਤਰ ਸਭੂ ਜਿਤੇ ਬਦਨ ਸ੍ਰਿਸ਼ਟ ਸਭ ਧਾਰੈ ਆਪਿ ਆਪਣੇ ਬੂਜ ਉਚਾਰੈ ਤੁਮ ਸਭ ਹੀ ਤੇ ਰ ਇੰਦ੍ਰਾਲਮ ਜਾਣਤ ਬੇਦ ਭੇਦ ਹਰਿ ਆਲਮ ਨਰੰਕਾਰ ਨਿਰਪਿਕਾ ਅੰਦਰ ਲਾਮਬਿ ਆਦ ਅਨੀਲ ਆਨਾਦ ਸੰਬ ਤਾਕਾ ਮੂੜ ਉਚਾਰਤ ਪੇਦਾ ਜਾਕੋ ਪੇਵਨ ਪਾਵਤ ਬੇਦਾ ਤਾਕੋ ਕਰਪਾ ਹਨ ਨਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿ ਤਸਦਾ ਸਵ ਨਿਰੰਕਾਰ ਕਾ ਚਿੰਤ ਨੈ ਪਿਵਾ ਆਪੇ ਆਪਣੇ ਬੁੱਧ ਹੈ ਜੇਤੀ ਬਰਨਤ ਪਿੰਨ ਪਿੰਨ ਤੋਇ ਤੇਤੀ ਤੁਮਰਾ ਲਖਨਾ ਜਾਏ ਪਸਾਰਾ ਕੇ ਵਿਦ ਸਜਾ ਪ੍ਰਥਮ ਸੰਸਾਰਾ ਏ ਕੈ ਰੂਪਨ ਉਪਸਰੂਪ ਰੰਕ ਪਇਓ ਰਾਪ ਕਹੀ ਭੂਪਾ ਅੰਡਜ ਜੇਰਜ ਸਿਤਜ ਕਿੰਨੇ ਉਤਪੁਜ ਖਾਨ ਬਹੁ ਰਚ ਦਿਨਨੀ ਕਉ ਰਾਜਾ ਬੈਠਾ ਕਉ ਸਿੰਪ ਸੰਕਰੇ ਕੈਠਾ ਸਗਰੀ ਸ੍ਰਿਸ਼ਟ ਦਿਖਾਇ ਚੰਪਵਾ ਜੁਗਾ ਸਰੂਪ ਸਿਆਮ ਪਵਾ ਅਵਰਖਾ ਮੇਰੀ ਤੁਮ ਕਰੋ ਸਿਖੋ ਭਾਰਾ ਸਖ ਸੰਗਰੋ ਦੁਸ਼ਟ ਚੇਤੇ ਉਟਵਤ ਉਤਪਾਤਾ ਸਕਲ ਮਲੇਚ ਕਰੋ ਰਣ ਘਾਤਾ ਜੀ ਅਸ ਤੁਜ ਤਵ ਸਰਨੀ ਪਰੇ ਤਿਨਕੇ ਦੁਸ਼ਟ ਦੁਖੈ ਤਵੈ ਮਰੇ ਪੁਰਖ ਜਵਣ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸੁਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਾਲ ਨਿਕਨ ਐ ਹੈ ਰਚਾਏ ਤਾਂ ਸਭ ਕਾਲਾ ਦੁਸ਼ਟ ਰਿਸ਼ ਟਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਇ ਨ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿੱਧ ਸਿੱਧ ਕਰਮੋ ਸਭ ਹੋਏ ਦੁਸ਼ਟ ਸਾਸ ਵੈ ਸਕੈ ਨਾ ਕੋਈ ਇਕ ਬਾਰ ਜਿੰਤ ਮੈਂ ਸੰਭਾਰਾ ਕਾਲ ਵਾਸਤੇ ਤਾਹੇ ਬਾਰਾ ਜਨਰ ਨਾਮ ਤਿਹਾਰੋ ਕਾਹ ਦਾਰੇ ਦੁਸ਼ਟ ਦੁਖ ਤੇ ਰਹਾ ਖੜਕ ਕੇਤ ਮੈਂ ਸਰਣ ਤੇ ਹਾਰੇ ਆਪਹਾ ਦੇ ਲਿਓ ਬਾਰੀ ਸਰਵ ਟੋਰ ਮੋਹ ਸਾਜ ਦੁਸ਼ਟ ਦੋਗ ਤੇ ਲਿਓ ਬਚਾਈ ਖੜਕ ਕੇਤ ਮੈਂ ਸਰਣ ਤੇ ਹਾਰੇ ਆਪਹਾ ਦੇ ਲਿਓ ਬਾਰੀ ਸਰਵ ਟੋਰ ਮੋਹ ਸਾਜ ਦੁਸ਼ਟ ਦੋਗ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ